ਆਇਦਿਕਾ ਖਾਲਸਾ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਸਾਹਿਬ ਜੀਓ ਸ੍ਰੀ ਰાગ ਮਹੱਲਾ ਪਹਿਲਾ ਮਨਮੁਖ ਭੁਲੇ ਭੁਲਾਈਐ ਆਇਦਿਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗੇ ਜੀਓ ਗਰੀਬ ਨਵਾਇ ਅੰਤ੍ਰਜਾਮੀ ਸਤਿਗੁਰੂ ਸਾਹਿਬ ਤੋਂ ਬਿਨਾਂ ਕੋਈ ਰਸਤਾ ਦਿਖਾ ਨਹੀਂ ਸਕਦਾ ਗਰੀਬ ਨਿਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਵਾਹਿਗੁਰੂ ਦਾ ਮਾਰਗ ਵਿਖਾਉਣ ਵਾਸਤੇ ਉਕਾar ਤਾਰਿਆ ਹੈ ਉਹ ਗਰੀਬ ਨਿਵਾਜ ਸਤਿਗੁਰੂ ਦੇ ਉਪਦੇਸ਼ ਤੋਂ ਬਿਨਾਂ ਜਿਹੜੇ ਆਪਣੇ ਮਨ ਨੂੰ ਮੁਖੀ ਬਣਾਉਣ ਵਾਲੇ ਹੈ ਦੂਸਰੇ ਨੂੰ ਦੁਖੀ ਵੇਖ ਕੇ ਖੁਸ਼ ਹੁੰਦੇ ਹਨ ਜਿਹੜੇ ਉਹਨਾਂ ਦਾ ਨਾਮ ਮਨਮੁਖ ਹੈ ਦੂਸਰੇ ਨੂੰ ਸੁਖ ਵੇਖ ਕਰਕੇ ਦੁਖੀ ਹੁੰਦੇ ਹਨ ਜਿਹੜੇ ਉਹਨਾਂ ਦਾ ਨਾਮ ਮਨਮੁਖਾ ਹੈ ਦੂਸਰੇ ਦਾ ਪ੍ਰਤਾਪ ਵੇਖ ਕੇ ਛੜਦੇ ਰਹਿੰਦੇ ਜਿਹਨਾਂ ਦਾ ਨਾਮ ਮਨਮੁਖਾ ਹੈ ਜਿਹੜਾ ਨਾਮ ਮੰਨੇ ਉਹਨਾਂ ਨੂੰ ਆਪਦੀ ਸਿੱਖਿਆ ਦਿੰਦੇ ਰਹਿੰਦੇ ਇਹਨਾਂ ਦਾ ਨਾਮ ਮਨਮੁਖਾ ਹੈ ਕਰਣਾ ਮੈਤਰੀ ਮੋਤਾ ਪੇਖਿਆ ਤੇ ਉਲਟ ਚੱਲਣ ਵਾਲੇ ਮਨਮੁਖ ਲੋਕ ਹਨ ਮਨ ਨੂੰ ਜਿਹਨਾਂ ਨੇ ਆਪਣਾ ਮੁਖ ਹੀ ਬਣਾਇਆ ਹੋਇਆ ਹੈ ਹਰ ਵਕਤ ਮਨ ਨੂੰ ਹੀ ਮੁਖ ਸਮਝਦੇ ਹਨ ਜੋ ਮਨ ਵਿੱਚ ਆ ਜਾਵੇ ਉਹ ਕਰਨਾ ਚਾਹੁੰਦੇ ਹਨ ਮਾਰਨ ਕੇ ਕਾਹੇ ਕੀਤ ਹੈ ਮਨ ਭਾਵਨ ਮਨ ਭਾਉਨੀਆਂ 라ਵਣ ਵਰਗੇ ਵੀ ਕਰਕੇ ਦੁਨੀਆ 'ਚ ਚਲੇ ਗਏ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਸੇ ਪ੍ਰਕਾਰ ਹਜੂਰ ਫਰਮਾਉਂਦੇ ਹਨ ਮਨਮੁਖ ਭੁੱਲੇ ਭੁਲਾਈ ਹੈ ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਮੰਨਿਆ ਹੈ ਗੁਰੂ ਸਾਹਿਬ ਦੇ ਉਪਦੇਸ਼ ਨੂੰ ਮੰਨ ਕੇ ਗੁਰਮੁਖ ਨਹੀਂ ਬਣੇ ਉਹ ਮਨਮੁਖਤਾ ਕਰਕੇ ਸਰੂਵ ਵੱਲੋਂ ਭੁੱਲ ਗਏ ਹਨ ਅਤੇ ਉਹਨਾਂ ਨੇ ਮਾਇਆ ਦੇ ਪਦਾਰਥਾਂ ਚ ਆ ਭੁੱਲੇ ਹੋਏ ਹਨ ਤੇ ਮਾਇਆ ਨੇ ਉਹਨਾਂ ਨੂੰ ਅਗਿਆਨ ਦੀ ਭੁੱਲ ਪਾ ਕੇ ਭੁਲਾਈ ਹੈ ਭੁਲਾ ਛੱਡਿਆ ਹੈ ਭੂਲੀ ਠੌਰ ਨਾ ਕਾਏ ਜਿਹਨí ਭੁੱਲੀ ਹੋਈ ਸ੍ਰਿਸ਼ਟੀ ਹੈ ਉਹਨੂੰ ਪਰਲੋਕ 'ਚ ਵੀ ਕੋਈ ਥਾਂ ਨਹੀਂ ਅਤੇ ਇਸ ਲੋਕ 'ਚ ਵੀ ਸਤਸੰਗਤ ਤੋਂ ਬਿਨਾਂ ਕੋਈ ਥਾਂ ਨਹੀਂ ਹੈ ਆਵਾ ਗੌਣ 'ਚ ਪਏ ਰਹਿੰਦੇ ਹਨ ਪੁਲੀ ਪੁਲੀ ਥਰਨਾ ਕਾ ਤੁਨੀ ਹੋਈ ਜਿਹੜੀ ਅਗਿਆਨ ਕਰਕੇ ਸ੍ਰਿਸ਼ਟੀ ਉਹਨਾਂ ਨੂੰ ਪੁਰੀਆ ਬਦ ਰੂਪੀ ਥਾ ਸਤ ਸਰੂਪ ਰਾਮ ਨਹੀਂ ਪ੍ਰਾਪਤ ਹੁੰਦਾ ਕਿਸੇ ਪ੍ਰਕਾਰ ਗੁਰ ਬਿਨ ਕੋ ਨਾ ਦਿਖਾਵਈ ਸਤ ਗੁਰੂ ਸਾਹਿਬ ਤੋਂ ਬਿਨਾ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਪ੍ਰਗਟ ਕਰਕੇ ਕੋਈ ਵਿਖਾ ਨਹੀਂ ਸਕਦਾ ਹੈ ਅੰਧੀ ਆਵੇ ਜਾਏ ਜਿਹੜੇ ਅਗਿਆਨ ਦੇ ਸੈਤੰਗੀ ਸ੍ਰਿਸ਼ਟੀ ਰਹਿ ਮਨਬਦ ਰੂਪੀ ਨੇਤਰਾ ਜ્ઞાન ਰੂਪੀ ਨਿਗਾ ਨਹੀਂ ਹੈ ਉਹ ਸਿਰਟੀ ਜਨਮ ਧਾਰ ਕੇ ਆਉਂਦੇ ਆ ਮਰ ਕੇ ਜਾਂਦੇ ਹਨ ਕਿਉਂ ਵਾਰ-ਵਾਰ ਉਹਨਾਂ ਦੇ ਗੇਟ 'ਚ ਪਏ ਰਹਿੰਦੇ ਹਰਟ ਦੀਆਂ ਕਿੰਡਾਂ ਦੀ ਨਿਆਈ ਜ્ઞાન ਪਦਾਰਥ ਖੋਇਆ ਉਹਨਾਂ ਨੇ ਗਿਆਨ ਰੂਪੀ ਪਦਾਰਥ ਜਿਹੜਾ ਗੁਰਾਂ ਦੁਆਰਾ ਪ੍ਰਾਪਤ ਹੋਣਾ ਸੀ ਉਹ ਸਰਦਾਵਨ ਲੱਭ ਕੇ ਗਿਆਨ ਜਿਹੜੇ ਗੁਰੂ ਸਾਹਿਬ ਤੋਂ ਸਰਦਾ ਕਰਦੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਜੋ ਰੂਪ ਦਾ ਗਿਆਨ ਰੂਪੀ ਅਪਰੋਖ ਗਿਆਨ ਰੂਪੀ ਪਦਾਰਥ ਸੀ ਉਹਨਾਂ ਦੇ ਵਿਸ਼ਿਆਂ ਦੀ ਕੁਸੰਗਤ ਕਰਕੇ ਖੋਇਆ ਗਵਾ ਲਿਆ ਠੱਗਿਆ ਮੁਠਾ ਜਾਈ ਠਗਾਂ ਜਿਹੜੇ ਕੰਮ ਕਰੋ ਲੋਭ ਮੋਹ ਆ ਇਹਨਾਂ ਦਾ ਠੱਗਿਆ ਹੋਇਆ ਉਹ ਮੁਠਾ ਸੂਗਣਾਂ ਨੂੰ ਲਟਾ ਕੇ ਪੁਰਖ ਦੁਨੀਆ ਤੋਂ ਜਾਂਦਾ ਕੂਚ ਕਰਕੇ ਬਾਬਾ ਮਾਇਆ ਭਰਮ ਭੁਲਾ ਬਾਬਾ ਇਹ ਭਾਈ ਮਾਇਆ ਨੇ ਜੀਵਾਂ ਦੇ ਤਾਂ ਹੀ ਜਿਵੇਂ ਸਪਣੀ ਆਪਦੇ ਬੱਚਿਆਂ ਨੂੰ ਕੁੰਡਲ ਚ ਪਾ ਕੇ ਆਪ ਹੀ ਚੱਟੀ ਜਾਂਦੀ ਖਾਈ ਜਾਂਦੀ ਹੈ ਇਸ ਪ੍ਰਕਾਰ ਮਾਇਆਨ ਜੀਆਂ ਨੂੰ ਸਰੂਪ ਦੇ ਭਰਮ ਵਿੱਚ ਭੁਲਾ ਕੇ ਭੁਲਾ ਛੱਡਿਆ ਹੈ ਭਰਮ ਭੁੱਲੀ ਡੋਹਾਗਣੀ ਜਿਹੜੀ ਪਤੀ ਨੂੰ ਆਪਦੇ ਨੂੰ ਛੱਡ ਕੇ ਭਰਮ ਵਿੱਚ ਭੁੱਲ ਜਾਂਦੀ ਉਹ ਛੁੱਟੜ ਹੋ ਜਾਂਦੀ ਹੈ ਪਤੀ ਤੋਂ ਇਸੇ ਪ੍ਰਕਾਰ ਜਿਹਨਾਂ ਦੀ ਸੁਰਤ ਪਰਮੇਸ਼ਰ ਦੇ ਸਰੂਪ ਨੂੰ ਛੱਡ ਕੇ ਭਰਮ ਵਿੱਚ ਭੁੱਲੀ ਹੈ ਉਹਨਾਂ ਦੀ ਸੁਰਤ ਪਰਮੇਸ਼ਰ ਦੇ ਸਾਨੂੰ ਕੋਈ ਬ੍ਰਹਮਾਕਾਰ ਨਹੀਂ ਹੋ ਸਕਦੀ ਉਹ ਸੰਸਾਰਾਕਾਰ ਹੋ ਕੇ ਦੁਹਾਗਣੀ ਛੁੱਟਣੀ ਸ੍ਰੀ ਜੀ ਨੇ ਆਈ ਬਣੀ ਹੋਈ ਹੈ ਨਾ ਪਿਰ ਅੰਕ ਸਮਾਏ ਜਿਹੜੀਆਂ ਛੁੱਟੜਾਂ ਨੂੰ ਪਤੀ ਦੇ ਅੰਕ ਪ੍ਰੇਮ ਦੇ ਨਾਲ ਉਹਦੇ ਨਾਲ ਸਮਾ ਨਹੀਂ ਸਕਦੀਆਂ ਮਿਲ ਨਹੀਂ ਸਕਦੀਆਂ ਕਿਸੇ ਪ੍ਰਕਾਰ ਨਹੀਂ ਉਹਨਾਂ ਨੂੰ ਪਿਰ ਪਤੀ ਪਰਮੇਸ਼ਰ ਆਪ ਦੇ ਅੰਕ ਸਰੂਪ ਵਿੱਚ ਸਮਾਉਂਦਾ ਲੀਨ ਕਰਦਾ ਉਹਦੇ ਪ੍ਰੇਮ ਵਿੱਚ ਲੀਨ ਨਹੀਂ ਹੁੰਨੀਆਂ ਹਨ ਰਹਾਉ ਪੁਲੀ ਫਿਰ ਹੈ ਦਸੰਤਰੀ ਜਿਹੜੀ ਪੁਲੀ ਸਿਟੀ ਆ ਦਿਸਾ ਦੇੰਦੇ ਮਹਿੱਤਰ ਦੱਖਣ ਉੱਤਰ ਚ ਪਹਾੜਾਂ ਚ ਭਾਲਦੇ ਫਿਰਦੇ ਪਰਬਤਾਂ ਚ ਕੋਈ ਦੱਖਣ ਚ ਭਾਲਦੇ ਫਿਰਦੇ ਦੱਖਣ ਦੇ ਸ਼ਰੀਕ ਆ ਵਾਸਾ ਕੋਈ ਪਛੋਂ ਵਿੱਚ ਭਾਲਦੇ ਫਿਰਦੇ ਹਨ ਕੋਈ ਪੂਰਬ ਚੜਦੇ ਵੱਲ ਨੂੰ ਭਾਲਦੇ ਫਿਰਦੇ ਕਾਹੋਂ ਲੋਖੇ ਰਵਾਚੀ ਦਿਸ਼ਾ ਮੈਂ ਕਾਹੋਂ ਪਿਛਾਂ ਕੋ ਸੀਸ ਨਵਾਇਓ ਦੇਉ ਦੇਸਾ ਦੇ ਅੰਦਰ ਸਿਟੀ ਭਰਮ ਵਿੱਚ ਭੁੱਲੀ ਤੁਰੇ ਫਿਰਦੀ ਹੈ ਭੁੱਲੀ ਗ੍ਰਹਿ ਤਜ ਜਾਏ ਦੇਸਾ ਦੇ ਅੰਦਰ ਕਦੇ ਬਗਰੀਨਾਦ ਕਦੇ ਅਮਰਨਾਥ ਵਿਚ ਜਾਂਦੇ ਹਨ ਗ੍ਰਹਿ ਆਪ ਦਾ ਘਰ ਮਾਰ ਛੱਡ ਕੇ ਤੁਰੇ ਫਿਰਦੇ ਹਨ ਇਸੇ ਪ੍ਰਕਾਰ ਭੁੱਲੀ ਫਿਰੈ ਦਸੰਤਰੀ ਦੇਸਾ ਬ੍ਰਿਤੀਆਂ ਉਹਨਾਂ ਦੀਆਂ ਜਿਹੜੀਆਂ ਹਨ ਉਹ ਅੰਦਰੋਂ ਭੁੱਲੀਆਂ ਫਿਰਦੀਆਂ ਹਨ ਭਰਮ ਵਿੱਚ ਕਦੇ ਪ੍ਰਮਾਨ ਕਦੇ ਵਪਰਜੇ ਕਦੇ ਨਿੰਦਰਾ ਕਦੇ ਸਿਮਰਤੀ ਇਹ ਦਿਸਾ ਵਿੱਚ ਬਿਰਤੀਆਂ ਭੁੱਲੀਆਂ ਫਿਰਦੀਆਂ ਹਨ ਪੁਲੀ ਗ੍ਰਹਿ ਤਜ ਜਾ ਇਹ ਸਾਦ ਸੰਗਤ ਰੂਪੀ ਘਰ ਨੂੰ ਛੱਡ ਕੇ ਭੁੱਲੀ ਹੋਈ ਅਗਿਆਨੀਆਂ ਦੀ ਸ੍ਰਿਸ਼ਟੀ ਸੰਸਾਰ ਰੂਪੀ ਉਜਾੜ ਕੀ ਆਂਦੀ ਹੈ ਭਰਮ ਦੀ ਫਿਰਦੀ ਹੈ ਸਰੂ ਰੂਪੀ ਤੁਰਿਆ ਰੂਪੀ ਘਰ ਨੂੰ ਛੱਡ ਕੇ ਜੁਨਾ ਵਿੱਚ ਜਾ ਰਹੀ ਹੈ ਪੁਲੀ ਡੂੰਗਰ ਥਲ ਚੜ੍ਹੇ ਭੁੱਲੀ ਹੋਈ ਜਿਵੇਂ ਪਹਾੜਾਂ ਤੇ ਜਾ ਚੜਦੀ ਹੈ ਕੋਈ ਮਾਰੂਥਲ ਕਿੱਬਿਆਂ ਤੇ ਜਾ ਕੇ ਬਹਿ ਜਾਂਦੇ ਬੰਬੇ ਰੇਤੇ ਦੇ ਉੱਤੇ ਕਿ ਅਸੀਂ ਇੱਥੇ ਪਰਮੇਸ਼ਰ ਨੂੰ ਪਾ ਲਵਾਂਗੇ ਇਸੇ ਪ੍ਰਕਾਰ ਭੁੱਲੀ ਡੂੰਗਰ ਥਲ ਚੜ੍ਹੈ ਭੁੱਲੀ ਹੋਈ ਸ੍ਰਿਸ਼ਟੀ ਡੂੰਗਰ ਪਹਾੜਾਂ ਦੇ ਉੱਤੇ ਕੋਈ ਕਹਿੰਦਾ ਹੈ ਕਿ ਅਸੀਂ ਪਹਾੜਾਂ ਤੇ ਚੜ ਕੇ ਸਵੇਰ ਪਰਬਤ ਤੇ ਪਰਮੇਸ਼ਰ ਨੂੰ ਪ੍ਰਾਪਤ ਕਰ ਲਵਾਂਗੇ ਕੋਈ ਕਹਿੰਦੇ ਕਲਾਸ ਪਰਬਤ ਤੇ ਜਾ ਕੇ ਅਸੀਂ ਪਰਮੇਸ਼ਰ ਨੂੰ ਪਾ ਲਵਾਂਗੇ ਉਹ ਪਹਾੜਾਂ ਤੇ ਕੋਈ ਅਮਰਨਾਥ ਦੇ ਮੰਦਰ ਨੂੰ ਚੜੇ ਜਾਂਦੇ ਹਨ ਕਿਉਂ ਭੁੱਲੀ ਹੋਈ ਸ੍ਰਿਸ਼ਟੀ ਡੂੰਗਰ ਸਵਰਗ ਰੂਪੀ ਪਹਾੜ ਦੀ ਇੱਛਾ ਕਰਕੇ ਕਈ ਜਾਂਦੇ ਹਨ ਕੋਈ ਥਲ ਮਾਰੂ ਥਲ ਨਿਸਰਬਿਕ ਪੁਨੇ ਚ ਭੂਤਾਂ ਪ੍ਰੇਤਾਂ ਦੀ ਉਪਾਸ਼ਨਾ ਚ ਮਣੀ ਮਸਾਣੀ ਮੂੜੇ ਜੋਗ ਨਾ ਹੈ ਉਹਦੇ ਚ ਤੁਰੇ ਫਿਰਦੇ ਹਨ ਥਲਾਂ ਦੀ ਨਿਆਂਈ ਭੁੱਲੇ ਹੋਏ ਪਰਮ ਮਨ ਡੋਲਾਈ ਇਸ ਪ੍ਰਕਾਰ ਮਨ ਨੂੰ ਭਰਮ ਚ ਪਾ ਕੇ ਮਨ ਨੂੰ ਜਿਵੇਂ ਚੰਡੋਲ ਡੋਲਦੀ ਹੁੰਦੀ ਹੈ ਐ ਮਾਇਆ ਦੇ ਡੋਲ ਵਿੱਚ ਡੁਲਾ ਰਹੇ ਹਨ ਤਰੋ ਵਿਛੁਣਨੀ ਕਿਉਂ ਮਿਲੈ ਤਿਰ ਆਤਮਾ ਪਰਮੇਸ਼ਰ ਵੱਲੋਂ ਲੈ ਵੱਲੋਂ ਵਿਛੜ ਚੁੱਕੀ ਹੈ ਰੂ ਉਹ ਕਿਵੇਂ ਅੰਤਰਮੁਖ ਹੋ ਕੇ ਮਹਾਰਾਜ ਦੇ ਨਾਲ ਜੁੜ ਸਕਦੀ ਹੈ ਗਰਭ ਮੁਠੀ ਬਿਲ ਲੈ ਐਵੇਂ ਹੰਕਾਰ ਚ ਲੁੱਤੀ ਹੈ ਕਿ ਮੈਂ ਇਹਨੇ ਸਾਧਨ ਕੀਤੇ ਮੈਂ ਜਲਧਾਰਾ ਕਰਦੀ ਐ ਮੈਂ ਧੂਣੀਆਂ ਤੋਣੀਆਂ ਐ ਮੈਂ ਤੀਰਥ ਯਾਤਰਾ ਕਰਕੇ ਆਈ ਐ ਇਸ ਪ੍ਰਕਾਰ ਗਰਬ ਮੁਠੀ ਬਿਲਲਾ ਆਪਣੇ ਗੁਨਾ ਦੇ ਹੰਕਾਰ ਚ ਲੁੱਟੀ ਗਈ ਤੇ ਫਿਰ ਫੇਰਲਾਬ ਕਰਦੀ ਹੈ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ ਵਿਛੜਿਆ ਗੁਰ ਮੇਲ ਸੀ ਤੇ ਭਾਈ ਜਿਹੜੇ ਵਿਛੜੇ ਹੋਏ ਜੀਵ ਹੈ ਉਹਨਾਂ ਨੂੰ ਸਤਿਗੁਰੂ ਸਾਹਿਬ ਮੇਲਦੇ ਸਨ ਹੁਣ ਵੀ ਮੇਲਦੇ ਹੈ ਅੱਗੇ ਨੂੰ ਵੀ ਮੇਲਣਗੇ ਮਹਾਰਾਜ ਸਾਹਿਬ ਜੀ ਹਰ ਰਸ ਨਾਮ ਪਿਆ ਹਰ ਰਸ ਮੇਲਦੇ ਹੈ ਕਹਿੰਦੇ ਹਰੀ ਦਾ ਰਸ ਪਰਮੇਸ਼ਰ ਦੇ ਨਾਮ ਦਾ ਪਿਆਰ پا ਕੇ ਹਰੀ ਦਾ ਆਨੰਦ ਬਖਸ਼ਦੇ ਐ ਜਿਨ੍ਹਾਂ ਨੂੰ ਹਰੀ ਦਾ ਰਸ ਅੰਦਰੋਂ ਪ੍ਰਾਪਤ ਹੋ ਗਿਆ ਨਾਮ ਦੇ ਪਿਆਰ ਕਰਕੇ ਉਹਨਾਂ ਨੂੰ ਗੁਰੂ ਸਾਹਿਬ ਮੇਲਦੇ ਸੀ ਹੁਣ ਮੇਲਦੇ ਅੱਗੇ ਨੂੰ ਮੇਲ ਲੈਣਗੇ ਸਾਜ ਨਾਮ ਰੂਪੀ ਅੰਮ੍ਰਿਤ ਨੂੰ ਪਿਆਰ ਕੇ ਹਰੀ ਦਾ ਆਨੰਦ ਬਖਸ਼ਣਗੇ ਸਾਜ ਸਹਿਜ ਸੋਭਾ ਘਣੀ ਜਿਨ੍ਹਾਂ ਦੇ ਅੰਦਰ ਸੱਚਾ ਨਾਮ ਬਸਿਆ ਹੈ ਸਹੀ ਜੇ ਸ਼ਾਂਤੀ ਪ੍ਰਾਪਤ ਹੋਈ ਹੈ ਸਹਿਜ ਸੰਤੋਖ ਪ੍ਰਾਪਤ ਹੋਇਆ ਹੈ ਸਹਿਜ ਧਰਮ ਪ੍ਰਾਪਤ ਹੋਇਆ ਹੈ ਸਹਿਜ ਅਵਸਥਾ ਮਾਨੋ ਮਾਨ ਤੋਂ ਰਹਿਤ ਪ੍ਰਾਪਤ ਹੋਈ ਹੈ ਨਿਰਜਤਨ ਪਰਮੇਸ਼ਰ ਚਿਤ ਜੁੜਿਆ ਹੋਇਆ ਹੈ ਜਿਨ੍ਹਾਂ ਦਾ ਉਹਨਾਂ ਦੀ ਸੋਭਾ ਭਗਤੀ ਬਹੁਤ ਕਣੀ ਹੈ અત્યੰਤ ਵਡਿਆਈ ਹੋ ਰਹੀ ਹੈ ਲੋਕ ਪਰ ਲੋਕ ਵਿੱਚ ਹਰ ਗੁਣ ਨਾਮ ਆਧਾਰ ਜਿਹੜੀ ਅਕਾਲ ਪੁਰਖ ਦੇ ਗੁਣਾਂ ਨੂੰ ਗ੍ਰਹਿਣ ਕਰਦੇ ਹੈ ਸਰਬਾ ਦੇ ਗੁਣਾਂ ਨੂੰ ਅਤੇ ਨਾਮ ਦਾ ਆਸਰਾ ਜਿੰਨਾ ਦੇ ਹਿਰਦੇ ਦੇ ਅੰਦਰ ਹਾ ਜਿਉਂ ਭਾਵ ਹੈ ਤਿਉਂ ਰੱਖ ਤੂੰ ਉਹ ਗੁਨਾ ਦੇ ਸਹਤ ਹੋ ਕੇ ਫਿਰ ਗੁਨਾ ਦਾ ਮਾਣ ਨਹੀਂ ਕਰਵੇ ਉਹ ਇਉਂ ਕਹਿੰਦੇ ਨੇ ਕਿ ਸੇ ਪਰਮੇਸ਼ਰ ਜਿਵੇਂ ਆਪ ਨੂੰ ਪਾਉਂਦਾ ਸਾਡੀ ਰੱਖਿਆ ਕਰੋ ਆਪ ਮੈਂ ਤੁਝ ਬਿਨ ਕਵਨ ਪਤਾ ਹਾਰ ਪਰਮੇਸ਼ਰ ਸਾਡਾ ਤੇਰੇ ਬਿਨਾ ਪਤੀ ਕੌਣ ਹੈ ਤੂੰ ਹੀ ਸਾਡਾ ਭਰਤਾ ਹਰ ਤਰ੍ਹਾਂ ਕਰਕੇ ਧਾਮ ਕਰਕੇ ਇਸ ਤੇ ਬਾਦਸ਼ਾ ਬਸਰਾ ਕਰਕੇ ਅਨੇਕ ਪ੍ਰਕਾਰ ਦੇ ਪਦਾਰਥਾਂ ਕਰਕੇ ਪੂਰਤੀ ਕਰਨ ਵਾਲਾ ਭਰਤੀ ਕਰਨ ਵਾਲਾ ਤੂੰ ਹੀ ਹੈ ਪਤਾਰ ਸਾਰਿਆਂ ਨੂੰ ਅਨੰਦ ਦਿੰਦਾ ਹੈ ਗਰਭ ਵਿੱਚ ਰੱਖਿਆ ਕੀਤੀ ਹੈ ਅਤੇ ਇਸ ਦੁਨੀਆ 'ਚ ਪਾਲਣਾ ਕਰਦਾ ਹੈ ਵਕਾਰਾਂ ਤੋਂ ਬਚਾਉਣ ਵਾਲਾ ਵੀ ਤੂੰ ਹੀ ਹੈ ਆਪ ਤੋਂ ਬਿਨਾਂ ਮੁਕਤੀ ਰੂਪ ਸੁਖ ਤੇ ਦੇਣ ਵਾਲਾ ਮਾਰਾ ਕੌਣ ਭਰਦਾ ਹੈ ਆਪ ਹੀ ਹੋ ਅੱਖਰ ਪੜ ਪੜ ਭੁੱਲੀ ਹੈ ਜਿਹੜੇ ਲੋਕ ਵਿਦਿਆ ਪੜ ਕੇ ਹੰਕਾਰ ਕਰ ਲੈਂਦੇ ਆ ਕਿ ਸਾਡੇ ਵਰਗਾ ਵਿਦਵਾਨ ਕੋਈ ਨਹੀਂ ਉਹ ਅੱਖਰਾਂ ਨੂੰ ਪੜ ਪੜ ਕੇ ਵੇਰ ਸ਼ਾਸਤਰਾਂ ਦੇ ਨੂੰ ਭੁੱਲੋ ਵਿੱਚ ਪੈ ਜਾਂਦੇ ਆ ਕਿ ਹਮਾਰੇ ਜੈਸਾ ਕੌਣ ਪੰਡਤ ਹੋ ਸਕਦਾ ਹਮਾਰੇ ਜੈਸਾ ਕੌਣ ਵਿਦਵਾਨ ਹੋ ਸਕਦਾ ਇਉਂ ਪੁਰਾਣਾ ਦੀ ਬੇਦਾਂ ਦੀ ਸ਼ਾਸਤਰੀ ਨਹੀਂ ਪੜਾਈ ਪੜ ਪੜ ਕੇ ਅਗਿਆਨ ਦੀ ਭੁੱਲ ਚ ਪੈ ਜਾਂਦੇ ਹੋਮੇ ਕਰ ਬੈਂਦੇ ਹਨ ਭੇਖੀ ਬਹੁਤ ਅਭਿਮਾਨ ਜਿਹੜਾ ਲੋਕ ਘਰਵਾਰ ਛੱਡ ਕੇ ਭੇਖ ਧਾਰ ਲੈਂਦੇ ਆ ਕੋਈ ਕਹੇ ਜੇ ਲੀੜੇ ਪਾ ਲੈਂਦਾ ਕੋਈ ਕਿਸੇ ਰੰਗ ਦੇ ਪਾ ਲੈਂਦਾ ਉਹ ਕਹਿੰਦੇ ਗਰਸਤੀ ਸਾਡੀ ਕੀ ਇਸ ਕਰ ਸਕਦੇ ਹਮ ਬ੍ਰਗਤ ਲੋਕ ਹੈ ਉਹਨਾਂ ਨੂੰ ਇਹ ਬ੍ਰਗਤੀ ਪੁੰਨੇ ਦਾ ਬਾਹਲਾ ਹੰਕਾਰ ਹੈ ਉਹ ਹੰਕਾਰ ਚ ਹੀ ਪਏ ਰਹਿੰਦੇ ਹਨ ਤੀਰਥ ਨਾਤਾ ਕਿਆ ਕਰੇ ਕਈ ਆਦਮੀ ਤੀਰਥ ਯਾਤਰਾ ਕਰਨ ਦਾ ਹੀ ਹੰਕਾਰ ਕਰਦੇ ਕਿ ਅਸੀਂ ਇੰਨੇ ਤੀਰਥ ਜਾ ਕੇ ਆਏ ਹਾਂ ਮਾਰੇ ਕਹਿੰਦੇ ਤੀਰਥ ਤੇ ਇਸ਼ਨਾਨ ਕਰਕੇ ਕਿਆ ਕਰੇਗਾ ਉਹ ਮਨ ਮਹਿ ਮੈਲ ਗੁਮਾ ਜਿਨ੍ਹਾਂ ਦੇ ਮਨ ਚ ਗਮਾਨ ਦੀ ਮੈਲ ਵੜੀ ਹੋਈ ਹੈ ਹੰਕਾਰ ਦੀ ਮੈਲ ਵੜੀ ਹੋਈ ਹੈ ਉਹ ਪਵਿੱਤਰ ਨਹੀਂ ਹੋ ਸਕਦਾ ਕਿਸੇ ਪ੍ਰਕਾਰ ਗੁਰ ਬਿਨ ਕਿਨ ਸਮਝਾਈਐ ਸੇ ਭਾਈ ਸਤਗੁਰੂ ਸਾਹਿਬ ਤੋਂ ਬਗੈਰ ਕਿਸ ਨੇ ਸਮਝਾਇਆ ਹੈ ਕੋਈ ਵੀ ਨਹੀਂ ਸਮਝਾ ਸਕਦਾ ਮਨ ਰਾਜਾ ਸੁਲਤਾਨ ਮਨ ਤੋਂ ਰਾਜੇ ਰਜਵਾਰਿਆਂ ਦੇ ਮਾਲਕ ਜਿਹੜੇ ਰਾਜੇ ਹੈ ਉਹਨਾਂ ਦਾ ਵੀ ਸੁਲਤਾਨ ਚੱਕਰਵਰਤੀ ਬਾਦਸ਼ਾਹ ਬਣਿਆ ਬੈਠਾ ਹੈ ਮਨ ਕਹਿੰਦਾ ਮੇਰੇ ਵਰਗਾ ਕੋਈ ਨਹੀਂ ਮੈਂ ਪਾਦਸ਼ਾਹਾਂ ਦਾ ਪਾਦਸ਼ਾਹ ਹਾਂ ਇੰਦਰੀਆਂ ਦਾ ਪ੍ਰਾਣਾਂ ਦਾ ਪਾਦਸ਼ਾਹ ਬਣਿਆ ਵੇਖਿਆ ਮਨ ਚੱਕਰਵਰਤੀ ਬਾਦਸ਼ਾਹ ਬਣਿਆ ਬੈਠਾ ਹੈ ਇਹਨੂੰ ਗੁਰੂ ਸਾਹਿਬ ਤੋਂ ਬਿਨਾ ਕਿੰਨ ਸਮਝਾਇਆ ਹੈ ਮਨ ਹੰਕਾਰ ਦੇ ਟਿੱਬੇ ਤੋਂ ਉੱਤਰਦਾ ਹੀ ਨਹੀਂ ਹੰਕਾਰ ਰੂਪੀ ਤਖਤ ਬਣਾ ਕੇ ਮਨ ਬੈਠਾ ਅੰਤਾਂ ਕਰਨ ਦੇ ਅੰਦਰ ਇਹਨੂੰ ਕਿੰਨ ਸਮਝਾਇਆ ਹੈ ਆਸਰੀ ਸੰਪਤਾ ਜਿਹੜੀ ਇਹਨੂੰ ਵਿਗਾੜਨ ਵਾਲੀ ਉਹਨੂੰ ਆਪਣੀ ਪਰਜਾ ਸਮਝੀ ਬੈਠਾ ਹੈ ਦੇਵੀ ਸੰਪਤਾ ਨੂੰ ਗੁਵਾਈ ਬੈਠਾ ਹੈ ਇਹਨੂੰ ਕਿੰਨ ਸਮਝਾਇਆ ਗੁਰੂ ਸਾਹਿਬ ਤੋਂ ਬਗੈਰ ਕਿਸੇ ਨੂੰ ਸਮਝ ਨਹੀਂ ਆਈ ਮਨੁ ਰਾਜਿਆਂ ਦਾ ਰਾਜਾ ਪਾਤਸ਼ਾਹ ਦਾ ਪਾਕਸ਼ਾ ਬੜਿਆਂ ਬੈਠਾ ਹੈ ਪ੍ਰੇਮ ਪਦਾਰਥ ਪਾਈ ਹੈ ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸੋਂ ਜੇ ਗੁਰਮਤਿ ਦੁਆਰਾ ਕ੍ਰੇਮ ਰੂਪੀ ਪਦਾਰਥ ਪਾ ਲਈਏ ਜਾਂਕਾ ਪ੍ਰੇਮ ਪਦਾਰਥ ਪਾਈਏ ਤਾ ਚੰਨੀ ਚ ਲਾਈਏ ਜਿਹਨਾਂ ਗੁਰਾਂ ਦੇ ਪਾਸੋਂ ਪ੍ਰੇਮ ਰੂਪੀ ਪਦਾਰਥ ਮਿਲਦਾ ਹੈ ਉਹਨਾਂ ਸਤਿਗੁਰਾਂ ਦੇ ਚਰਨਾਂ ਨਾਲ ਚਿਤ ਜੋੜਨਾ ਚਾਹੀਦਾ ਹੈ ਗੁਰਮੁਖ ਤਤ ਵਿਚਾਰ ਇਸ ਪ੍ਰਕਾਰ ਗੁਰਮੁਖ ਜਿਹੜੇ ਹਨ ਉਹ ਤਤ ਸਰੂਪ ਦੀ ਵਿਚਾਰ ਕਰ ਲੈਂਦੇ ਜੋ ਪ੍ਰੇਮ ਰੂਪੀ ਪਦਾਰਥ ਜਿਹਨਾਂ ਦੇ ਵਿੱਚ ਗੁਰੂ ਸਾਹਿਬ ਬਾ ਦਿੰਦੇ ਹੈ ਉਹ ਤਾਂ ਤਸਲੀ ਵਾਸਤਵ ਸਰੂਪ ਜੋ ਹੈ ਉਸ ਦਾ ਉਪਰੋਖ ਗਿਆਨ ਰੂਪੀ ਵਿਚਾਰ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਸਾਤ ਹਨ ਆਪ ਗਵਾਇ ਜਿਸ ਇਸਤਰੀ ਨੇ ਆਪ ਦਾ ਤਾਉ ਗਵਾ ਲਇਆ ਤੰਨੋ ਮਹਾਪੁਰਖ ਨੇ ਤਤ ਵੇਤੇ ਗੁਰ ਕੈ ਸਬਦ ਸੀਗਾ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਸ਼ਬਦ ਨੂੰ ਸ਼ਿੰਗਾਰ ਸਮਝਿਆ ਹੈ ਹਰ ਬਗਤ ਸੰਗਤ ਦੀ ਕਮਾਈ ਕਰਦੇ ਹਨ ਨਾਮ ਦੀ ਘਰ ਹੀ ਸੋ ਪਿਰ ਪਾਇਆ ਉਹ ਉਹਨਾਂ ਨੂੰ ਘਰ ਵਿੱਚੋਂ ਹੀ ਪਤੀ ਹਿਰਦੇ ਦੇ ਅੰਦਰੋਂ ਹੀ ਸਰੀਰ ਮਨੁੱਖਾ ਜਨਮ ਵਿੱਚੋਂ ਹੀ ਪਤੀ ਸਰਸੰਗਤ ਰੂਪੀ ਘਰ ਵਿੱਚੋਂ ਹੀ ਅੰਤਾਂ ਕਰਨ ਦੇ ਅੰਦਰੋਂ ਹੀ ਉਹ ਪਤੀ ਪਰਮੇਸ਼ਰ ਨੂੰ ਪਾ ਲਿਆ ਹੈ ਗੁਰ ਕੈ ਹੇਤ ਅਪਾ ਜਿਨ੍ਹਾਂ ਨੂੰ ਗੁਰੂ ਸਾਹਿਬ ਵਿੱਚ ਪਾਰਾਵਾਤ ਰਹਿਤ ਹਿਤ ਕੀਤਾ ਹੈ ਜਿਨ੍ਹਾਂ ਦਾ ਪ੍ਰੇਮ ਸਤਿਗੁਰਾਂ ਦਾ ਟੁੱਟ ਹੋਇਆ ਹੈ ਉਨਨ ਨੂੰ ਮਹਾਰਾਜ ਸਾਹਿਬ ਦੀ ਪ੍ਰਾਪਤੀ ਹੋਈ ਹੈ ਗੁਰ ਕੀ ਸੇਵਾ ਚੱਕਰੀ ਇਹ ਭਾਈ ਗੁਰੂ ਸਾਹਿਬ ਦੀ ਸੇਵਾ ਇਸ ਪ੍ਰਕਾਰ ਨੌਕਰ ਨੌਕਰੀ ਕਰਦਾ ਹੈ ਜੇ ਮੂਲੇ ਘਰ ਵਰਖਾ ਹੋਵੇ ਤਾਂ ਵੀ ਸਿਪਾਹੀ ਪਹਿਰਾ ਛੱਡ ਕੇ ਪਾਸੇ ਨਹੀਂ ਜਾਂਦਾ ਉੱਥੇ ਹੀ ਖੜਾ ਰਹਿੰਦਾ ਹੈ ਇਸੇ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਸੇਵਾ ਨੌਕਰੀ ਦੀ ਨਿਆਈ ਕਰਨੀ ਚਾਹੀਦੀ ਹੈ ਇਕਰਾ ਸਿਆਵ ਚ ਜੁੜਨਾ ਚਾਹੀਦਾ ਹੈ ਜਿਵੇਂ ਨੌਕਰ ਕਹਿੰਦਾ ਜੇ ਮੈਂ ਆਪਣੀ ਡਿਊਟੀ ਛੱਡ ਗਿਆ ਮੇਰੀ ਨੌਕਰੀ ਮਾਰੀ ਜਾਊ ਮੈਨੂੰ ਜੁਰਮਾਨਾ ਹੋਊ ਮੈਨੂੰ ਕੈਦ ਹੋਊ ਇਉਂ ਸਮਝਦੇ ਹਨ ਗੁਰਮੁਖ ਮਹਾਰਾਜ ਸਾਹਿਬ ਤੋਂ ਜੇ ਬੇਮੁਖ ਹੋ ਗਏ ਜੁਨਾ ਚ ਭਰਮਦੇ ਫਿਰਾਂਗੇ ਗੁਰੂ ਸਾਹਿਬ ਦੀ ਸੇਵਾ ਚਾਰ ਨਾਲ ਜਿਹੜੀ ਕਰਨੀ ਹੈ ਇਹ ਚਾੱਕਰੀ ਹੈ ਮਨ ਨਿਰਮਲ ਸੁਖ ਹੋਏ ਉਸ ਪੁਰਖ ਦਾ ਮਨ ਸ਼ੁੱਧ ਹੋ ਜਾਂਦਾ ਹੈ ਸੋਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ ਗੁਰ ਕਾ ਸ਼ਬਦ ਮਨ ਵਸਿਆ ਜਿਨ੍ਹਾਂ ਦੇ ਮਨ ਚ ਸਾਧ ਸੰਗਤ ਜੀ ਸਤਿਗੁਰੂ ਸਾਹਿਬ ਦਾ ਸ਼ਬਦ ਉਪਦੇਸ਼ ਮਨ ਚ ਵਸ ਗਿਆ ਹੈ ਹਉਮੈ ਵਿੱਚੋਂ ਖੋ ਉਹ ਉਪਦੇਸ਼ ਵਸੇ ਦੀ ਨਿਸ਼ਾਨੀ ਹੈ ਉਹਨਾਂ ਨੇ ਹਉਮੈ ਵਿੱਚੋਂ ਗਵਾ ਦਿੱਤੀ ਹੈ ਜਿਨ੍ਹਾਂ ਦੇ ਅੰਦਰ ਜੇ ਹਉਮੈ ਉਹਨਾਂ ਦੇ ਅੰਦਰ ਵਸਿਆ ਨਹੀਂ ਸੱਚੇ ਪਾਤਸ਼ਾਹ ਦਾ ਸ਼ਬਦ ਜੇ ਹੋਮੇ ਚਲੀ ਜਾਵੇ ਫੇਰ ਸ਼ਬਦ ਵਸਿਆ ਜਾਣੀਦਾ ਹੈ ਨਾਮ ਪਦਾਰਥ ਪਾਇਆ ਜਿਨ੍ਹਾਂ ਨੂੰ ਸਤਿਗੁਰਾਂ ਦੇ ਪਾਸੋਂ ਨਾਮ ਰੂਪੀ ਪਦਾਰਥ ਪਾਇਆ ਹੈ ਲਾਗ ਸਦਾ ਮਨ ਹੋਏ ਉਹਨਾਂ ਦੇ ਮਨ ਦੇ ਤਾਂ ਹੀ ਸਦਾ ਲਾਭ ਹੁੰਦਾ ਹੈ ਲੋਕ ਪ੍ਰਲੋਕ ਵਿੱਚ ਕਿਸੇ ਜਿੱਥੇ ਉਹ ਜਾਏ ਜਿੱਥੇ ਉਹ ਸੁਰਖਰੂ ਉਸ ਕੇ ਮੂੰਹ ਜਿੱਥੇ ਸਭ ਪਾਪੀ ਤਰਿਆ ਐਡਾ ਵੱਡਾ ਭਾਰੀ ਲਾਭ ਹੁੰਦਾ ਹੈ ਸਦਾ ਉਹਨਾਂ ਦੇ ਮਨ ਨੂੰ ਕਰਮ ਮਿਲੇ ਤਾਂ ਪਾਈਏ ਜੇ ਚੰਗੇ ਕਰਮ ਹੋਣ ਤਾਂ ਸਤਗੁਰੂ ਜੀ ਮਿਲਣ ਤੇ ਸਤਗੁਰਾਂ ਦੇ ਪਾਸੋਂ ਗੁਰੂ ਸਾਹਿਬ ਦੀ ਹੋਵੇ ਕਿਰਪਾ ਤੇ ਤਾਂ ਮਹਾਰਾਜ ਦਾ ਨਾਮ ਪਾਈਦਾ ਹੈ ਆਪ ਨਾ ਲਿਆ ਜਾਏ ਜੇ ਕੋਈ ਮੈਂ ਆਪੋ ਹੀ ਨਾਮ ਜਪਣ ਜਾਣ ਮੈਂ ਹਰ ਹਾਰੀ ਕਰਨਾ ਇਹਨਾਂ ਮਹਾਰਾਜ ਕਹਿੰਦੇ ਹਰ ਹਰ ਨਿਤ ਕਰ ਲੈਸਨਾ ਕਹਿਆ ਕਛੂ ਨਾ ਜਾਣੀ ਇਸ ਪ੍ਰਕਾਰ ਨਹੀਂ ਆਪ ਨਹੀਂ ਲਿਆ ਜਾਂਦਾ ਪ੍ਰਾਪਤ ਕੀਤਾ ਜਾਂਦਾ ਸਤਗੁਰੂ ਦੀ ਕਿਰਪਾ ਦੁਆਰੇ ਪ੍ਰਾਪਤ ਹੁੰਦਾ ਹੈ ਗੁਰ ਕੀ ਚਰਨੀ লাগ ਰਹੁ اے ਭਾਈ ਸਤਗੁਰੂ ਸਾਹਿਬ ਦੇ ਚਰਣਾ ਕਮਲਾਂ ਜੁੜਿਆ ਰਹੁ ਹਰ ਵਕਤ ਲਾਗ ਰਹੁ ਤਾਂ ਨਹੀਂ ਕਿਸੇ ਪੋਥੀ ਚ ਪਾਠ ਲਾਗ ਰਹੁ ਕੰਨਾ ਹੈ ਇਹ ਮਸਾ ਚ ਬਹੁਤ ਚਰਣੀ ਲਾਗ ਰਹੁ ਗੁਰੂ ਸਾਹਿਬ ਦੇ ਚਰਣਾ ਕਮਲਾਂ ਜੇ ਲੱਗੇ ਰਹੁ ਹਰ ਵਕਤ ਪ੍ਰੇਮ ਦੀ ਲਗਨ ਚ ਵਿੱਚ ਹੋ ਆਪ ਗਵਾ ਚਰਣਾ ਕਮਲਾਂ ਜੇ ਲਾਕੇ ਹੰਕਾਰ ਨਾ ਕਰ ਬਠੀ ਮੈਂ ਚਰਣਾ ਨਾ ਲਗਾ ਹੋਇਆ ਹੈ ਵਿਚੋਂ ਆਪਾ ਭਾਵ ਗਵਾਹ ਹੰਕਾਰ ਮੇਟ ਸੱਚੇ ਸੇ ਤੀਰਤਿਆ ਇਸ ਪ੍ਰਕਾਰ ਸਕੇ ਪਰਮੇਸ਼ਰ ਦੇ ਨਾਮ ਰਤੇ ਰੰਗਿਆ ਹੋਇਆ ਸਚੋ ਪੱਲੇ ਪਾ ਪਿੰਡ ਪੱਲੇ ਹਿਰਦੇ ਦੇ ਅੰਦਰ ਸੱਚਾ ਨਾਮ ਉਹ ਜਿਹੜੀ ਪ੍ਰਾਪਤ ਹੋ ਜਾਏਗਾ ਭੁੱਲਣ ਅੰਦਰ ਸਭ ਕੋ ਜੇ ਕਹਿੰਦੇ ਮੈਥੋਂ ਭੁੱਲ ਹੋ ਗਈ ਹੈ ਤਾਂ ਮਹਾਰਾ ਕਹਿੰਦੇ ਭੁੱਲਣ ਅੰਦਰ ਤਾਂ ਸਾਰਾ ਸੰਸਾਰ ਹੀ ਹੈ ਜਿੱਥੇ ਜਿੱਥੇ ਅ ਗਿਆਨ ਹੈ ਉੱਥੇ ਉੱਥੇ ਭੁੱਲ ਨਾਲ ਬਣੀ ਹੋਈ ਹੈ ਭੁੱਲਣ ਦੇ ਅੰਦਰ ਸਾਰਾ ਇਹ ਸੰਸਾਰ ਹੈ ਆ ਭੁੱਲ ਗੁਰੂ ਕਰਤਾ ਆ ਭੁੱਲ ਜਾਂ ਤਾਂ ਗੁਰੂ ਮਹਾਰਾਜ ਆਪ ਹੈ ਜਾਂ ਕਰਤਾਰ ਅਕਾਲ ਪੁਰਖ ਹੈ ਬਿਨਾਂ ਭੁੱਲਣ ਤੋਂ ਹੋਰ ਸਾਰੀ ਸ੍ਰਿਸ਼ਟੀ ਭੁੱਲਣ ਦੇ ਅੰਦਰ ਹੀ ਹੈ ਆ ਭੁੱਲ ਗੁਰੂ ਅਕਾਲ ਪੁਰਖ ਦਾ ਸਰੂਪ ਜੋ ਹਨ ਆਪ ਨਰੈਣ ਕਲਾ ਤਾਰਜਗ ਵਿੱਚ ਪਰਵਰੀਓ ਨਿਰੰਕਾਰਿਆਕਾਰ ਜੋਤ ਜਗ ਮੰਡਲ ਕਰਿਓ ਜੇਹ ਕਹਤੇ ਭਰਪੂਰ ਸਬਦ ਦੀਪਕ ਦੀ ਪਾਇਓ ਜੇ ਸਿੱਖਾ ਸੰਗਰੇਉ ਤਤਹਰ ਚਰਨ ਮਨ ਲਾਇਓ ਨਾਨਕ ਕੋਲ ਨਿਮਲ ਉਤਰੀਓ ਅੰਗ ਲੈਣੇ ਸੰਗ ਹੋਏ ਗੁਰ ਅਮਰਦਾਸ ਕੀਰਤ ਕਹੈ ਤਰਾ ਤਰਾ ਆਪ ਸਰਨ ਕੋਏ ਇਉਂ ਐਸੇ ਗੁਰੂ ਕਰਤਾਰ ਦਾ ਸਰੂਪ ਅਪੁਲ ਹਨ ਬਾਕੀ ਸਭ ਭੁੱਲਣ ਦੇ ਅੰਦਰ ਹਾਂ ਜੀਵ ਕੋਟੀ ਆਲੇ ਗੁਰਮਤ ਮਨ ਸਮਝਾਇਆ ਜਿਨ੍ਹਾਂ ਨੂੰ ਗੁਰਮਤ ਦੁਆਰਾ ਆਪਣੇ ਮਨ ਨੂੰ ਸਮਝਾਉਣਾ ਕੀਤਾ ਹੈ ਲਾਗਾ ਤਿਸੈ ਪਿਆ ਉਹਨਾਂ ਰੂਪਈ ਸਰੂਪ ਦਾ ਪਿਆਰ ਲੱਗ ਗਿਆ ਹੈ ਨਾਨਕ ਸਾਚ ਨਾ ਵੀਸਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਆ ਸੱਚਾ ਪਰਮੇਸ਼ਰ ਦਾ ਨਾਮ ਕਦੇ ਨਹੀਂ ਭੁੱਲਣਾ ਚਾਹੀਦਾ ਮੇਲੇ ਸ਼ਬਦ ਅਪਾਰ ਜਿਨ੍ਹਾਂ ਨੂੰ ਗੁਰੂ ਮਹਾਰਾਜ ਸਾਹਿਬ ਪਾਰਾਵਾਰ ਤੋਂ ਰਹਿ ਸ਼ਬਦ ਦੀ ਕਮਾਈ ਬਖਸ਼ੀ ਹੈ ਉਹਨਾਂ ਨੂੰ ਸ਼ਬਦ ਬ੍ਰਹਮ ਜੋ ਪ੍ਰਕਿਰਤੀ ਦੇ ਪਾਰ ਆਵਾਰ ਤੋਂ ਰਹਕਾ ਆਪਦੇ ਨਾਲ ਮੇਲ ਲੈਂਦਾ ਹੈ